ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਅਹਿਮ ਖਬਰਾਂ ਤੇ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 3 ਫਰਵਰੀ 2017 22 ਮਾਘ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਜਿਹੜੇ ਅੱਜ ਦੇ ਅਹਿਮ ਇਸ਼ੂ ਹੈਗੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਸ਼ੁੱਕਰਵਾਰ ਦਾ ਦਿਨ ਹੈ ਤੇ ਇਸ ਹਫਤੇ ਦਾ ਅਖੀਰਲਾ ਪ੍ਰੋਗਰਾਮ ਹੈ ਔਰ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਦਿਨ ਵਾਲੇ ਪ੍ਰੋਗਰਾਮ ਦੇ ਵਿੱਚ ਅਸੀਂ ਕੋਈ ਨਾ ਕੋਈ ਇਤਿਹਾਸਕ ਜਿਹੜਾ ਕਿ ਬੀਤੇ ਨਾਲ ਸੰਬੰਧਿਤ ਹੋਏ ਜਾਂ ਕੋਈ ਇਸ ਕਿਸਮ ਦੀ ਨਵੀਂ ਕਿਤਾਬ ਜਾਂ ਨਵੀਂ ਕੋਈ ਡਾਕੂਮੈਂਟੇਸ਼ਨ ਜਿਹੜੀ ਕਿ ਪਾਸਟ ਨਾਲ ਜੁੜੀ ਹੋਏ, ਉਸ ਨੂੰ ਅਸੀਂ ਵਿਚਾਰ ਚਰਚਾ ਅਧੀਨ ਲਿਆਂਦੇ।
ਜੀ, ਅਖੀਰਲਾ ਪ੍ਰੋਗਰਾਮ ਹੈ। ਜੀ ਜੀ
ਅੱਜ ਅਸੀਂ ਸਾਕਾ ਨਕੋਦਰ ਨੂੰ ਵਿਚਾਰ ਚਰਚਾ ਦਾ ਜਿਹੜਾ ਪਹਿਲਾ ਵਿਸ਼ਾ ਬਣਾਇਆ।
ਜੀ
ਬਹੁਤ ਵਾਰ ਕਿਉਂਕਿ ਜੂਨ 84 ਔਰ ਉਸ ਤੋਂ ਬਾਅਦ ਇੰਨਾ ਕੁਝ ਵਾਪਰਿਆ ਔਰ ਇੰਨੀ ਕਤਲੇਆਮ ਵਾਲੀ ਜਿਹੜੀ ਕਹਾਣੀ ਹੈ ਲੰਬੀ, ਜਾਂ ਇੱਕ ਤੋਂ ਬਾਅਦ ਇੱਕ ਨਸਲਕੁਸ਼ੀ, ਕਿ ਬਹੁਤ ਸਾਰੇ ਉਹ ਚੈਪਟਰ ਜਿਹੜੇ ਇਸ ਪੀਰੀਅਡ ਦੇ ਵਿੱਚ ਬੜੇ ਮਿੱਥ ਕੇ ਸਿੱਖਾਂ ਨੂੰ ਟਾਰਗੇਟ ਕਰਕੇ ਸਿੱਖ ਨੌਜਵਾਨੀ ਦਾ ਘਾਣ ਕਰਨ ਦੇ ਲਈ, ਔਰ ਖਾਸ ਤੌਰ ਤੇ ਜੋ ਵਰਤਾਰਾ ਅਸੀਂ ਪਿਛਲੇ ਲਗਭਗ 1.5 ਸਾਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਨਾਲ ਜੁੜੀਆਂ ਹੋਈਆਂ ਘਟਨਾਵਾਂ ਬਾਰੇ ਦੇਖਿਆ, ਤੇ ਫਿਰ ਜੇ ਅਸੀਂ ਪਿਛਲੇ ਲਗਭਗ 32 ਸਾਲ ਦੇ ਪੀਰੀਅਡ 'ਚ ਜੂਨ 84 ਦਾ ਕਾਫੀ ਚਰਚਾ ਹੁੰਦਾ ਹੈ, ਨਵੰਬਰ 84 ਦਾ ਚਰਚਾ ਹੁੰਦਾ ਹੈ, ਪਰ ਕਿਵੇਂ ਇਹ ਸਭ ਕੁਝ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ, ਔਰ ਜੇ ਤੁਸੀਂ Punjab ਦੇ ਵਿੱਚ ਇਸ ਦੌਰ 'ਚ ਲਾਏ ਗਏ ਪੁਲਿਸ ਆਫੀਸਰਸ ਔਰ ਉਹਨਾਂ ਦਾ ਕੀ ਅੰਦਾਜ਼ ਸੀ, ਕਿਵੇਂ ਉਹਨਾਂ ਨੂੰ ਫਿਰ ਪ੍ਰਮੋਸ਼ਨਸ ਦੇ ਕੇ ਉੱਚੇ ਅਹੁਦਿਆਂ ਤੱਕ ਪਹੁੰਚਾਇਆ ਗਿਆ, ਔਰ ਇਹਦੇ ਬਾਵਜੂਦ ਕਿ ਜੁਡੀਸ਼ੀਅਲ ਇਨਕੁਆਇਰੀਜ਼ ਹੋਈਆਂ, ਉਹਨਾਂ ਨੂੰ ਗਿਲਟੀ ਮੰਨਿਆ ਗਿਆ, ਲੇਕਿਨ ਥੋੜੀ ਬਹੁਤ ਦੇਰ ਸਸਪੈਂਡ ਰਹਿਣ ਤੋਂ ਬਾਅਦ ਮੁੱਢਲੇ ਦਿਨਾਂ ਦੇ ਵਿੱਚ ਜਾਂ ਟਰਾਂਸਫਰ ਹੋਣ ਤੋਂ ਬਾਅਦ ਉਹ ਵਾਪਸ ਉੱਥੇ ਬੜੀ ਪਾਵਰਫੁਲ ਜਿਹੜੀ ਹੈ ਪੋਜੀਸ਼ਨ ਦੇ ਵਿੱਚ ਆਉਂਦੇ ਰਹੇ ਔਰ ਉਹਨਾਂ ਲੋਕਾਂ ਨੂੰ ਫਿਰ ਹਰਾਸ ਕਰਦੇ ਰਹੇ ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ।
ਜੀ ਜੀ
ਸੋ ਇਸ ਦੌਰ ਦੇ ਹੀ ਉਹ ਸਾਰੇ ਆਫੀਸਰਸ ਨੇ, ਜੇ ਅਸੀਂ ਅੱਜ ਬਾਦਲ ਰਜੀਮ ਜਾਂ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਰਜੀਮ ਵੇਲੇ ਵੀ ਦੇਖੀਏ ਤੇ ਉਹੀ ਜ਼ਾਲਮ ਪੁਲਿਸ ਆਫੀਸਰ ਜਿਨ੍ਹਾਂ ਨੇ ਸਿੱਖ ਨੌਜਵਾਨੀ ਦਾ ਘਾਣ ਕੀਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਿਹੜੀ ਹੈ ਘਟਨਾ, ਜਿਹੜਾ ਸਾਕਾ ਨਕੋਦਰ ਨਾਲ ਜੁੜਿਆ ਹੋਇਆ ਵਿਚਾਰ ਅਸੀਂ ਡਿਸਕਸ ਕਰ ਰਹੇ ਹਾਂ, ਉਸ ਨੂੰ ਜਿਨ੍ਹਾਂ ਨੇ ਪੂਰਾ ਮਾਸਟਰਮਾਈਂਡ ਕੀਤਾ, ਉਹ ਸਾਰੇ ਜਿਹੜੇ ਨੇ ਫਿਰ ਡੀਜੀਪੀ ਲੈਵਲ ਤੱਕ ਜਾ ਕੇ ਉਹ ਸੁਮੇਧ ਸੈਣੀ ਹੋਏ, ਉਹ ਇਜ਼ਹਾਰ ਆਲਮ ਹੋਏ, ਉਹ ਸੁਰੇਸ਼ ਅਰੋੜਾ ਹੋਏ, ਜਾਂ ਹਾਇਰ ਅਹੁਦਿਆਂ ਤੱਕ ਈਵਨ ਸਵਰਨੇ ਘੋਟਣੇ ਵਰਗਾ, ਸੁਰਜੀਤ ਗਰੇਵਾਲ, ਔਰ ਇਹ ਸਾਰੇ ਲੋਕ ਜਿਨ੍ਹਾਂ ਨੇ ਅੱਗੇ ਵੱਧ ਵੱਧ ਕੇ ਜਿਹੜਾ ਸਿੱਖ ਨੌਜਵਾਨਾਂ ਨੂੰ ਮਾਰਿਆ, ਕਿਉਂਕਿ ਇਹ ਉਹ ਕੁਝ ਆਫੀਸਰ ਸਨ ਜਿਨ੍ਹਾਂ ਦਾ ਸਬੰਧ ਸਿੱਧੇ ਤੌਰ ਤੇ ਇੰਡੀਅਨ ਇੰਟੈਲੀਜੈਂਸ ਬਿਊਰੋ ਦੇ ਨਾਲ ਜਾਂ ਉਹਨਾਂ ਦੀਆਂ ਦੂਸਰੀਆਂ ਏਜੰਸੀਆਂ ਦੇ ਨਾਲ ਸੀ।
ਜੀ। ਜੀ।
ਜੇ ਉੱਥੇ ਕੋਈ ਐਸਪੀ ਲੱਗਿਆ, ਜੇ ਹੁਣ ਐਸਪੀ ਡੀ ਸਵਰਨਾ ਘੋਟਣਾ ਲੱਗਿਆ ਤੇ ਐਸਐਸਪੀ ਬਲਜੀਤ ਸਿੰਘ ਹੈ, ਸੋ ਉਹ ਐਸਪੀ ਹੋਣ, ਜਿਹੜਾ ਐਸਪੀ ਹੈ ਉਹ ਐਸਐਸਪੀ ਤੋਂ ਆਰਡਰਸ ਨਹੀਂ ਸੀ ਲੈਂਦਾ, ਉਹ ਸਿੱਧਾ ਰਬੈਰੋ ਦੇ ਨਾਲ ਜਾਂ ਉਸ ਤੋਂ ਬਾਅਦ ਕੇਪੀ ਗਿੱਲ ਨਾਲ, ਔਰ ਇਹਨਾਂ ਨੇ ਵੀ ਰਬੈਰੋ ਹੋਏ ਜਾਂ ਕੇਪੀ ਗਿੱਲ ਤੱਕ ਇਹਨਾਂ ਨੇ ਕੁਝ ਸਿਲੈਕਟ ਆਫੀਸਰਸ ਇਸ ਕਿਸਮ ਦੇ ਜਿਹੜੇ ਕਿ ਉਹਨਾਂ ਦੇ ਆਰਡਰਸ ਦੇ ਉੱਤੇ ਬਿਲਕੁਲ ਕੁਝ ਵੀ ਕਰਨ ਨੂੰ ਤਿਆਰ ਸੀ ਔਰ ਨੌਜਵਾਨਾਂ ਦਾ ਇੱਕ ਤੋਂ ਬਾਅਦ ਇੱਕ ਘਾਣ ਕਰ ਰਹੇ ਸੀ, ਉਹਨਾਂ ਨੂੰ ਹੀ ਜਿਹੜਾ ਉਹਨਾਂ ਨੇ ਉਹਨਾਂ ਕੀ ਪੋਜੀਸ਼ਨਸ ਦੇ ਉੱਤੇ ਲਾਇਆ।
ਜੀ।
ਸੋ ਕਈ ਵਾਰ ਸਾਰੀ ਫੋਰਸ ਬਦਨਾਮ ਹੁੰਦੀ ਹੈ ਜਦੋਂ ਅਸੀਂ Punjab ਪੁਲਿਸ ਦਾ ਜ਼ਿਕਰ ਕਰਦੇ ਹਾਂ। ਸੋ ਜ਼ਾਹਰ ਹੈ ਇੱਕ ਨਫ਼ਰਤ ਹੈ, ਹੇਟਰਡ ਹੈ ਔਰ ਇੱਕ ਕਿਸ ਕਿਸਮ, ਪਰ ਜੇ ਅਸੀਂ ਉਹਨਾਂ 'ਚ ਵੀ ਦੇਖੀਏ ਕਿ ਉਹਨਾਂ 'ਚ ਜਿਹੜੇ ਇਮਾਨਦਾਰ ਕਿਸਮ ਦੇ ਸਨ ਔਰ ਜਿਹੜੇ ਇਸ ਕਿਸਮ ਦੇ ਕੋਈ ਵੀ ਦਰਿੰਦਗੀ ਵਾਲਾ ਕੰਮ ਨਹੀਂ ਸੀ ਕਰਨਾ ਚਾਹੁੰਦੇ, ਉਹ ਜੇ ਰਿਟਾਇਰਮੈਂਟ ਦੇ ਨੇੜੇ ਤੇੜੇ ਸੀ, 2 ਸਾਲ ਸਾਲ ਰਹਿੰਦੇ ਸੀ, ਉਹ ਰਿਟਾਇਰਮੈਂਟ ਲੈ ਕੇ ਚਲੇ ਗਏ।
ਜੀ।
ਕੁਛ ਜਿਹੜੇ ਨੇ ਉਹਨਾਂ ਚੋਂ ਇਹਨਾਂ ਚੋਂ ਉਹਨੂੰ ਕਹਿੰਦੇ ਜੀ ਪੀਏਪੀ 'ਚ ਚਲੇ ਜਾਣਾ ਜਾਂ ਲਾਈਨਸ ਚਲੇ ਜਾਣਾ, ਕਿ ਉਹ ਫੀਲਡ ਡਿਊਟੀ ਤੋਂ ਹੀ ਚਲੇ ਗਏ। ਕੁਛ ਹੋਰ ਸੀ ਜਿਹੜੇ ਬੜਾ ਬੱਧਾ ਰੁੱਧਾ ਕਰਦੇ ਸੀ ਪਰ ਜ਼ੀਲ ਨਾਲ ਨਹੀਂ ਸੀ ਕਰਦੇ, ਉਹਨਾਂ ਨੂੰ ਫਿਰ ਇਹ ਰਬੈਰੋ ਦੇ ਜ਼ਮਾਨੇ 'ਚ ਹੀ ਕਿਹਾ ਗਿਆ ਸੀ ਜੀ ਪੁਲਿਸ ਸਕਰੀਨਿੰਗ, ਕਿ ਅਸੀਂ ਪੁਲਿਸ ਸਕਰੀਨਿੰਗ ਕਰ ਰਹੇ ਹਾਂ ਕਿ ਜੀ ਪੁਲਿਸ ਦੇ ਵਿੱਚ ਵੀ ਜਿਹੜੇ ਨੇ ਉਹ ਅੱਤਵਾਦੀ ਵੜ ਗਏ ਨੇ। ਔਰ ਉਦੋਂ ਇਹਨਾਂ ਨੇ ਹਜ਼ਾਰਾਂ ਇਸ ਕਿਸਮ ਦੇ ਪੁਲਿਸ ਕਰਮਚਾਰੀ ਜਿਹੜੇ ਸੀ, ਜਿਹੜੇ ਉਹਨਾਂ ਨੂੰ ਲੱਗਿਆ ਅੰਮ੍ਰਿਤਧਾਰੀ ਨੇ, ਜਿਨ੍ਹਾਂ ਦੇ ਸਾਬਤ ਸਰੂਪ ਨੇ, ਉਹਨਾਂ ਨੂੰ ਲੱਗਿਆ ਕਿ ਵੀ ਇਹ ਜ਼ਰੂਰ ਜੇ ਇਹਨਾਂ ਨੇ ਸਾਬਤ ਸਰੂਪ ਰੱਖਿਆ ਜਾਂ ਇਹ ਸ਼ਰਾਬੀ ਨਹੀਂ ਨੇ ਜਾਂ ਅੰਮ੍ਰਿਤਧਾਰੀ ਨੇ ਤਾਂ ਅਲਟੀਮੇਟਲੀ ਉਧਰ ਨੂੰ ਚੁੱਕਣਗੇ।
ਜੀ।
ਸੋ ਉਹ ਉਹਨਾਂ ਨੇ ਕਲੀਨਜ਼ਿੰਗ ਦੇ ਨਾਂ ਥੱਲੇ, ਸਕਰੀਨਿੰਗ ਦੇ ਨਾਂ ਥੱਲੇ ਉਹ ਬਹੁਤ ਸਾਰੇ ਕੱਢ ਦਿੱਤੇ। ਔਰ ਇਹੀ ਹਾਲ ਆਫੀਸਰਸ ਜਿਹੜੇ ਇਮਾਨਦਾਰ ਸੀ ਲੇਕਿਨ ਉਹਨਾਂ ਦੇ ਆਰਡਰਸ ਦੇ ਉੱਤੇ ਮੁੰਡੇ ਮਾਰਨ ਨੂੰ ਤਿਆਰ ਨਹੀਂ ਸੀ, ਉਹਨਾਂ ਨੂੰ ਨਾ ਪ੍ਰਮੋਸ਼ਨਸ ਦਿੱਤੀਆਂ ਗਈਆਂ ਔਰ ਖੁੱਡੇ ਜਿਹੇ ਜਿੱਥੇ ਘੱਟ ਐਕਟੀਵਿਟੀ ਸੀ ਉੱਥੇ ਲਾ ਦਿੰਦੇ ਸੀ।
ਜੀ।
ਸੋ ਇਸ ਦੌਰ ਦੇ ਵਿੱਚ ਹੀ ਇਜ਼ਹਾਰ ਆਲਮ ਜਿਹੜਾ ਹੈ ਇਹ ਇੱਥੇ ਨਕੋਦਰ ਇਸ ਪੀਰੀਅਡ ਦੇ ਵਿੱਚ ਜਲੰਧਰ ਐਸਐਸਪੀ ਆ ਕੇ ਲੱਗਾ। ਇਹੀ ਇਜ਼ਹਾਰ ਆਲਮ ਜਿਹੜਾ ਕਿ ਜਦੋਂ ਅੰਮ੍ਰਿਤਸਰ ਤੋਂ ਇਹ ਆਇਆ ਸੀ ਔਰ ਉੱਥੇ ਇਹਨੇ ਆਪਣੀ ਆਲਮ ਸੈਨਾ ਬਣਾਈ ਸੀ। ਔਰ ਆਲਮ ਸੈਨਾ ਦਾ ਮਤਲਬ ਸੀ ਕਿ ਵੀ ਇਹਨੇ ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਇਸ ਕਿਸਮ ਦੇ ਜਿਹੜੇ ਕਿ ਖਾੜਕੂਆਂ ਚੋਂ ਹੀ ਉਹਨਾਂ ਨੂੰ ਕੈਟਾਂ ਬਣਾਇਆ, ਕਿਸੇ ਨੂੰ ਟੌਰਚਰ ਕਰਕੇ, ਕਿਸੇ ਨੂੰ ਕੋਈ ਹੋਰ ਜਿਹੜਾ ਹੈ ਉਹ ਇੰਟੀਮੀਡੇਟ ਕਰਕੇ, ਕਿਸੇ ਨੂੰ ਲਾਲਚ ਦੇ ਕੇ।
ਜੀ। ਜੀ।
ਔਰ ਫਿਰ ਉਹ ਜਿਹੜੀ ਆਲਮ ਸੈਨਾ ਸੀ ਉਹਨਾਂ ਤੋਂ ਹਰ ਡਰਟੀ ਕੰਮ ਉਹ ਕਰਵਾਉਂਦੇ ਸੀ। ਉਹਦੇ 'ਚ ਜਿਹੜੇ ਹਮਦਰਦ ਕਿਸਮ ਦੇ ਲੋਕ ਸੀ ਮੂਵਮੈਂਟ ਨਾਲ ਸੰਬੰਧਿਤ, ਉਹਨਾਂ ਨੂੰ ਜਾ ਕੇ ਉਹਨਾਂ ਦੇ ਘਰਾਂ 'ਚ ਰਹਿਣਾ, ਰਾਤ ਬਦਫੈਲੀਆਂ ਕਰਨੀਆਂ ਤੇ ਅਗਲੇ ਦਿਨ ਪੁਲਿਸ ਨੇ ਉੱਥੇ ਰੇਡ ਮਾਰਨਾ, ਜੀ ਕੱਲ੍ਹ ਤੁਹਾਡੇ ਇੱਥੇ ਜੁਝਾਰੂ ਆਏ ਸੀ। ਹਾਲਾਂ ਉਹ ਉਹੀ ਚੋਲੇ ਰੱਖੇ ਹੋਣੇ ਉਹਨਾਂ ਨੇ ਪੁਲਿਸ ਥਾਣਿਆਂ ਦੇ ਵਿੱਚ, ਉਸ ਕਿਸਮ ਦੀਆਂ ਪੱਗਾਂ ਔਰ ਇਹੋ ਜਿਹੇ ਕੰਮ ਜਿਹੜੇ ਨੇ ਆਲਮ ਸੈਨਾ ਨੇ ਕੀਤੇ ਔਰ ਉੱਥੇ ਤਰ੍ਹਾਂ ਤਰ੍ਹਾਂ ਇਹਦੇ ਜ਼ੁਲਮਾਂ ਨੇ ਕਰਵਾ ਦਿੱਤੀ। ਔਰ ਜਦੋਂ ਇਹਦੀ ਟਰਾਂਸਫਰ ਜਲੰਧਰ ਦੇ ਵਿੱਚ ਹੋਈ ਤੇ ਇਸ ਨੇ ਜਿਹੜਾ ਉਹ ਸਾਰੇ ਹੀ ਮੁੰਡੇ ਫਿਰ ਮਾਰ ਦਿੱਤੇ। ਉਹਦੇ ਚ ਉਹਨਾਂ ਨੂੰ ਸੱਦਿਆ ਕਿ ਮੀਟਿੰਗ ਤੇ ਕਿ ਜੀ ਤੁਸੀਂ ਜਿਹੜਾ ਅਸੀਂ ਤੁਹਾਨੂੰ ਰਿਵਾਰਡ ਦੇਣਾ ਚਾਹੁੰਦੇ, ਤੇ ਉੱਥੇ ਉਹਨੂੰ ਕਰਵਾ ਕੇ ਸਾਰੀ ਬਿਲਡਿੰਗ ਨੂੰ ਗ੍ਰਨੇਡਾਂ ਨਾਲ ਦੂਜੇ ਨਾਲ ਹਮਲਾ, ਔਰ ਉਹ ਵੀ ਉਹਦੇ ਚੋਂ ਵੀ ਅਗਲੇ ਦਿਨ ਇਨਾਮ ਲਿਆ ਕਿ ਬੜੇ ਖੁੰਖਾਰ ਅੱਤਵਾਦੀ ਇੰਨੇ ਜਿੰਨੇ ਵੀ 2 ਦਰਜਨ ਦੇ ਕਰੀਬ ਸੀ ਉਹ ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ।
ਜੀ।
ਸੋ ਇਹ ਹਮੇਸ਼ਾ ਦੁਨੀਆ ਦੀਆਂ ਏਜੰਸੀਆਂ ਦਾ ਹੁੰਦਾ ਕਿ ਜਿਹੜੇ ਉਹ ਕੈਟਸ ਔਰ ਇਸ ਕਿਸਮ ਦੇ ਮਰਸਨਰੀ ਕਿਲਰ ਕ੍ਰੀਏਟ ਕਰਦੇ ਨੇ, ਉਹਨਾਂ ਨੂੰ ਉਹ ਫਿਰ ਅਲਟੀਮੇਟਲੀ ਡਿਸਟਰੋਏ ਕਰ ਦਿੰਦੇ ਨੇ।
ਜੀ। ਜੀ।
ਸੋ ਇਹ ਇਜ਼ਹਾਰ ਆਲਮ ਜਿਹੜਾ ਹੈ ਇਹ ਜਲੰਧਰ ਦੇ ਵਿੱਚ ਆ ਕੇ ਉਦੋਂ SSP ਸੀ। ਔਰ ਇਸ ਦੌਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਘਟਨਾਕ੍ਰਮ ਨਕੋਦਰ ਕਾਂਡ ਦੇ ਨਾਲ ਜੁੜਿਆ ਹੋਇਆ ਹੈ, ਇਸ ਦੇ ਵਿੱਚ ਤਿੰਨ ਜਿਹੜੇ ਦਿਨ ਨੇ ਉਹ ਬੜੇ ਅਹਿਮੀਅਤ ਵਾਲੇ ਨੇ, 3 ਫਰਵਰੀ, 2 ਫਰਵਰੀ, 3 ਫਰਵਰੀ, 4 ਫਰਵਰੀ, ਔਰ ਇਹ ਵਰ੍ਹਾ ਹੈ 1986 ਦਾ।
ਜੀ।
ਸੋ ਆਲਮੋਸਟ 31 ਸਾਲ ਹੋ ਜਾਣੇ ਨੇ ਅੱਜ ਤੋਂ 2 ਦਿਨ ਬਾਅਦ ਇਸ ਸਾਕੇ ਨੂੰ। ਹੁਣ ਇਹਦੇ 'ਚ ਇਹ ਉਹ ਪੀਰੀਅਡ ਸੀ 86 ਦਾ, ਬੇਸ਼ੱਕ ਅਜੇ Khalistan ਦਾ ਐਲਾਨਨਾਮਾ ਨਹੀਂ ਸੀ ਹੋਇਆ, ਪੰਥਕ ਕਮੇਟੀ ਵੀ ਹੋਂਦ 'ਚ ਨਹੀਂ ਸੀ ਆਈ, ਪਰ 85 ਤੋਂ ਬਾਅਦ Punjab ਦੇ ਵਿੱਚ ਕਿਉਂਕਿ ਬਰਨਾਲੇ ਦੀ ਸਰਕਾਰ ਬਣ ਚੁੱਕੀ ਸੀ ਇਸ ਜਿਹੜਾ ਰਾਜੀਵ ਲੌਂਗੋਵਾਲ ਅਕੋਰਡ ਦੇ ਥੱਲੇ, ਮਕਸਦ ਇਹ ਸੀ ਬਰਨਾਲਾ ਬਲਵੰਤ ਸਿੰਘ ਹੁਣ ਤਾਂ ਮਰ ਗਿਆ, ਅਨਵੈਪਟ, ਅਨਆਨਰਡ ਐਂਡ ਅਨਸੰਗ ਹੈ ਬਰਨਾਲਾ, ਪਰ ਉਦੋਂ ਇਹ ਬਰਨਾਲਾ ਔਰ ਬਲਵੰਤ ਸਿੰਘ ਇਹੀ ਸੱਜੇ ਖੱਬੇ ਇਹ ਜਿਹੜੇ ਨੇ ਦੋ ਸੀ ਲੌਂਗੋਵਾਲ ਦੇ, ਜਿਨ੍ਹਾਂ ਨੇ ਅਲਟੀਮੇਟਲੀ ਲੌਂਗੋਵਾਲ ਨੂੰ ਇਸ ਉਹਦੇ ਅੰਤ ਤੱਕ ਵੀ ਪਹੁੰਚਾਇਆ।
ਜੀ।
ਸੋ ਕੁੱਲ ਮਿਲਾ ਕੇ ਬਰਨਾਲੇ ਦੀ ਸਰਕਾਰ ਔਰ ਇਹ ਉਹ ਪੀਰੀਅਡ ਸੀ ਕਿ Punjab ਦੇ ਵਿੱਚ ਜਿੱਥੇ ਸਿੱਖ ਨੌਜਵਾਨੀ ਜਿਹੜੀ ਹੈ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਝੰਡੇ ਥੱਲੇ ਜਿਹੜੀ ਹੈ ਉਹ ਜਥੇਬੰਦ ਹੋ ਰਹੀ ਸੀ, ਉਸ ਪੀਰੀਅਡ ਦੇ ਵਿੱਚ ਹੀ ਕਾਲਜਾਂ ਦੇ ਵਿੱਚ, ਖਾਸ ਤੌਰ ਤੇ ਖਾਲਸਾ ਕਾਲਜਾਂ ਦੇ ਵਿੱਚ ਸਮਾਗਮ ਹੋਣੇ ਸ਼ੁਰੂ ਹੋਏ ਸੀ।
ਜੀ।
ਬੜੇ ਸੋਹਣੇ ਸਿੱਖ ਬੱਚੇ ਜਿਹੜੇ ਨੇ, ਕੋਈ 18 ਸਾਲਾਂ ਤੋਂ, ਹੁਣ 18 ਸਾਲ 'ਚ ਹਾਈ ਸਕੂਲ ਹੋ ਜਾਂਦਾ ਹੈ, ਕੋਈ ਫਸਟ ਈਅਰ 'ਚ ਆਇਆ, ਕੋਈ ਸੈਕੰਡ ਈਅਰ 'ਚ ਆਇਆ, ਸੋਹਣੇ ਗਾਤਰੇ, ਸੋਹਣੀਆਂ ਕੇਸਰੀ ਦਸਤਾਰਾਂ ਦੇ ਵਿੱਚ ਸਮਾਗਮ ਚਾਰ ਚੁਫੇਰੇ ਹੋਣੇ। ਔਰ ਜਿੱਥੇ ਜਿੱਥੇ ਚੰਗੇ ਚੰਗੇ ਆਰਗੇਨਾਈਜ਼ਰ ਸਨ ਉਹਨਾਂ ਨੇ ਬੜੇ ਚੰਗੇ ਢੰਗ ਦੇ ਨਾਲ ਜਿਹੜਾ ਇਹਨਾਂ ਨੂੰ, ਜਿਹੜਾ ਨੌਜਵਾਨਾਂ ਨੂੰ ਆਰਗੇਨਾਈਜ਼ ਕਰਨਾ ਸ਼ੁਰੂ ਕੀਤਾ ਸੀ। ਸਮਾਗਮ ਹੁੰਦੇ ਸਨ।
ਜੀ।
ਖਾਲਸਾ ਕਾਲਜ ਜਲੰਧਰ ਦੇ ਵਿੱਚ ਇੱਕ ਮੈਂ ਸਮਾਗਮ ਅਟੈਂਡ ਕੀਤਾ ਜਿਹਦੇ ਬੀਬੀ ਬਿਮਲ ਕੌਰ ਖਾਲਸਾ, ਕਿਉਂਕਿ ਅਜੇ ਇੰਦਰਾ ਗਾਂਧੀ ਨੂੰ ਸੋਧਣ ਤੋਂ ਬਾਅਦ ਜਿਹੜਾ ਉਹ ਪੀਰੀਅਡ ਹੈ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਦੇ ਪਰਿਵਾਰ ਜਿਹੜੇ ਨੇ ਉਹ ਕੌਮੀ ਹੀਰੋ ਸੀ। ਬੀਬੀ ਵਿਮਲ ਕੌਰ ਖਾਲਸਾ ਵੀ ਕੇਸਰੀ ਦੁਪੱਟਾ ਔਰ ਛੋਟੇ ਬੱਚੇ ਨਾਲ ਲੈ ਕੇ ਹਰ ਸਮਾਗਮ 'ਚ ਆਉਂਦੇ ਔਰ ਉਹ ਸਟੈਂਡਿੰਗ ਓਵੇਸ਼ਨ ਜਿਹਨੂੰ ਅਸੀਂ ਅੰਗਰੇਜ਼ੀ 'ਚ ਕਹਿੰਦੇ।
ਜੀ।
ਸੋ ਔਰ ਮੈਨੂੰ ਯਾਦ ਹੈ ਕਿ ਉਸ ਪੀਰੀਅਡ 'ਚ ਸਤਪਾਲ ਸਿੰਘ ਢਿੱਲੋਂ ਜਲੰਧਰ ਦੇ ਵਿੱਚ ਔਰ ਇਹ ਭਾਈ ਹਰਮਿੰਦਰ ਸਿੰਘ ਜਿਹੜੇ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਉਹ ਵੀ ਜਿਹੜੇ ਨੇ ਕਰਤਿਆਂ ਧਰਤਿਆਂ ਜੋ ਸੀ, ਇਹ ਵੀ ਆਰਗੇਨਾਈਜ਼ਰ ਚੋਂ। ਸੋ ਇਹ ਜਲੰਧਰ ਹੋਏ, ਨਕੋਦਰ ਹੋਏ, Punjab 'ਚ ਹੋਰ ਅੰਮ੍ਰਿਤਸਰ ਜਾਂ ਤਰਨਤਾਰਨ ਜਾਂ ਦੂਸਰੇ ਤਾਂ ਬਹੁਤ ਅੱਗੇ ਦੀ ਐਕਟੀਵਿਟੀ ਸੀ। ਔਰ ਇਹ ਉਹ ਟਾਈਮ ਚੱਲ ਰਿਹਾ ਸੀ ਕਿ ਜਦੋਂ ਨੌਜਵਾਨ ਜਿਹੜੇ ਨੇ ਆਪਣੇ ਅਕਾਲ ਤਖਤ ਦੇ ਅਪਮਾਨ ਦਾ ਬਦਲਾ ਲੈਣ ਲਈ ਦਸਵੇਂ ਪਾਤਸ਼ਾਹ ਦੇ ਦੱਸੇ ਰਸਤੇ ਦੇ ਉੱਤੇ ਕਿ ਜਦੋਂ ਕੋਈ ਹੋਰ ਨਹੀਂ ਰਹਿੰਦਾ, ਚੁੰਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸਤ ਹਲਾਲ ਅਸ ਬੁਰਦਨ ਬਾ ਸ਼ਮਸ਼ੀਰ ਦਸਤ, ਉਸ ਰਸਤੇ ਨੂੰ ਵੀ ਚੁਣਿਆ ਹੋਇਆ ਸੀ।
ਜੀ।
ਪਰ ਫੈਡਰੇਸ਼ਨ ਉਦੋਂ ਅਜੇ ਬਾਈ ਐਂਡ ਲਾਰਜ ਜਿਹੜਾ ਬੜੇ ਪੀਸਫੁਲ ਤਰੀਕੇ ਦੇ ਨਾਲ ਰੋਸ ਜਲਸੇ, ਪ੍ਰੋਟੈਸਟ, ਸ਼ਹੀਦੀ ਦੀਵਾਨ ਔਰ ਇਸ ਕਿਸਮ ਦੀਆਂ ਐਕਟੀਵਿਟੀਜ਼ ਹੁੰਦੀਆਂ ਸੀ। ਹੁਣ ਇਹ ਏਜੰਸੀਆਂ ਇਹ ਚਾਹੁੰਦੀਆਂ ਸੀ ਕਿ ਵੀ ਇੱਕ ਡਰ ਪੈਦਾ ਕੀਤਾ ਜਾਏ ਔਰ ਇਹ ਬਰਨਾਲੇ ਨੂੰ ਉਹਨਾਂ ਨੇ ਬਣਾਇਆ ਚੀਫ ਮਿਨਿਸਟਰ ਇਸ ਲਈ ਸੀ ਕਿ ਅਕਾਲੀਆਂ ਦੀ ਸਰਕਾਰ ਖੜੀ ਕਰ ਦਿੱਤੀ ਹੈ।
ਜੀ।
ਇਸ ਦੇ ਨਾਲ ਉਹਨਾਂ ਨੇ Punjab ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕਰਨ ਦੇ ਲਈ ਉਹਨਾਂ ਨੇ ਇਹਦੇ ਨਾਲ ਨਾਲ ਜਿਹੜੇ ਹਿੰਦੂ ਗਰੁੱਪ, ਸ਼ਿਵ ਸੈਨਾ ਗਰੁੱਪ ਔਰ ਇੱਕ ਮਹੰਤ ਸੇਵਾਦਾਸ ਰੱਖਿਆ ਹੁੰਦਾ ਸੀ ਫੇਰੂਮਾਨ ਦਲ ਦੇ ਨਾਂ ਥੱਲੇ, ਕੋਈ ਬਿੱਲੇ ਨਾਂ ਦਾ ਦੁਰਗਿਆਣਾ ਮੰਦਰ ਜਲੰਧਰ ਚ, ਕੋਈ ਪਵਨ ਕੁਮਾਰ, ਕੋਈ ਦੂਜੇ ਤੀਜੇ, ਇਹ ਸਾਰੇ ਲੋਕ ਜਿਹੜੇ ਨੇ ਇਹ ਉਹਨਾਂ ਨੇ ਕਿਸੇ ਨਾ ਕਿਸੇ ਫਾਰਮ ਦੇ ਵਿੱਚ ਐਕਟਿਵ ਕੀਤੇ ਹੋਏ ਸੀ। ਔਰ 2 ਫਰਵਰੀ 1986 ਨੂੰ ਨਕੋਦਰ ਦੇ ਵਿੱਚ ਜਿਹੜਾ ਮਹੱਲਾ ਗੁਰੂ ਨਾਨਕਪੁਰਾ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ ਉਹ ਅਗਨ ਭੇਟ ਕਰ ਦਿੱਤੇ ਗਏ ਔਰ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਬੇਅਦਬ ਕੀਤਾ ਗਿਆ।
ਜੀ।
ਹੁਣ ਉਸ ਪੀਰੀਅਡ 'ਚ ਇੰਨਾ ਗੁੱਸਾ ਸੀ, ਵੈਸੇ ਹੀ ਜੂਨ 84 ਦਾ ਇਹ ਇੱਕ ਐਸੀ ਘਟਨਾ ਸੀ ਜਿਨ੍ਹਾਂ ਨੂੰ ਸਿੱਖ ਕਦੇ ਬਰਦਾਸ਼ਤ ਨਹੀਂ ਸੀ ਕਰ ਸਕਦੇ, ਔਰ ਉਹਨਾਂ ਨੇ ਇਸ ਗੱਲ ਦੇ ਉੱਤੇ ਫੌਰਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਉੱਥੇ ਪਹੁੰਚੀਆਂ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੌਜਵਾਨ ਜਿਹੜੇ ਨੇ ਉਹ ਪੇਸ਼-ਪੇਸ਼ ਸਨ ਔਰ ਉਹਨਾਂ ਨੇ ਹਾਲਾਂ ਪੁਲਿਸ ਨੇ ਦੂਜਿਆਂ ਨੇ ਇਹ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ, ਇਹ ਕਹਿ ਕੇ ਕਿ ਜੀ ਇਹ ਅਸੀਂ ਜਿਹੜਾ ਹੈਗਾ ਇਹ ਸਾਰੇ ਨੂੰ ਅੱਗ ਜਿਹੜੀ ਲੱਗੀ ਹੈ ਉਹ ਬਿਜਲੀ ਦੇ ਸਰਕਟ ਨਾਲ ਲੱਗੀ ਜਾਂ ਦੂਸਰੇ ਨਾਲ ਲੱਗੀ ਹੈ। ਔਰ ਉਹ ਪੀਰੀਅਡ ਸੀ ਕਿ ਉੱਥੇ ਜਿਹੜਾ ਪੁਲਿਸ ਅਮਲਾ ਫੈਲਾ ਲੱਗਾ ਹੋਇਆ ਸੀ ਉਹਨਾਂ ਦੇ ਵਿੱਚ ਸੁਰਜੀਤ ਸਿੰਘ ਜਿਹੜਾ SPD ਸੀ, ਇਹ ਬਹੁਤ ਗੰਦੀ ਨਸਲ ਦਾ ਬੰਦਾ, ਔਰ ਇਸ ਸਾਰੇ ਦੇ ਨਾਲ ਜਿਹੜਾ ਇਜ਼ਹਾਰ ਆਲਮ ਜ਼ਾਹਰ ਹੈ SSP ਪੂਰੇ ਜਲੰਧਰ ਰੇਂਜ ਦਾ, ਪਰ ਇਹ SPD Nakodar ਦਾ, ਇਹ ਬਿਲਕੁਲ ਇਜ਼ਹਾਰ ਆਲਮ ਦਾ ਔਰ ਬਾਅਦ ਦੇ ਵਿੱਚ ਪੂਰਾ ਰਬੈਰੋ ਲਾਈਨ ਦੇ ਨਾਲ ਜਿਹੜਾ ਜੁੜਿਆ ਹੋਇਆ ਬੰਦਾ।
ਜੀ। ਜੀ।
ਔਰ ਇਸੇ ਤਰ੍ਹਾਂ ਜਿਹੜਾ ਗੋਪਾਲ ਸਿੰਘ ਘੁੰਮਣ, ਇਹ DSP ਸੀ ਉੱਥੇ, ਔਰ ਬਾਅਦ ਚ ਜਲੰਧਰ ਦੇ ਵਿੱਚ ਵੀ ਬੜਾ ਇੱਕ ਜ਼ਾਲਮ ਥਾਣੇਦਾਰ ਹੈ ਜਸਕੀਰਤ, ਇਹ ਜਿਹੜਾ ਉੱਥੇ ਥਾਣੇਦਾਰ ਲੱਗਾ ਹੋਇਆ ਸੀ ਨਕੋਦਰ ਦੇ ਵਿੱਚ, ਔਰ SDM ਬੇਸ਼ੱਕ ਉੱਥੇ ਭਲਾ ਸੀ ਲਾਸਟ ਟਾਈਮ ਰਾਜਪੂਤ ਕਰਕੇ, ਪਰ ਉਹਨਾਂ ਨੇ ਦੇਖਿਆ ਵੀ ਉਹਨੇ ਓਬੇ ਨਹੀਂ ਕਰਨਾ ਕੋਈ ਵੀ, ਸੋ ਉਹਨੂੰ ਕਿਸੇ ਵੀ ਡਿਸੀਜਨ ਮੇਕਿੰਗ ਦੇ ਵਿੱਚ ਭਰੋਸੇ ਦੇ ਵਿੱਚ ਨਹੀਂ ਸੀ ਲਿਆ ਹੋਇਆ। ਔਰ ਇਸ ਦੌਰ ਦੇ ਵਿੱਚ ਉਹਨਾਂ ਨੇ ਜਦੋਂ ਕਿ ਇਹ ਬੇਅਦਬੀ ਦੀ ਘਟਨਾ ਜਿਹੜੀ ਹੈ ਇਹ 2 ਫਰਵਰੀ ਨੂੰ ਵਾਪਰਦੀ ਹੈ ਤੇ 3 ਫਰਵਰੀ ਨੂੰ ਜਿਹੜਾ ਨਕੋਦਰ ਬੰਦ ਦਾ ਸੱਦਾ ਦਿੱਤਾ ਜਾਂਦਾ ਔਰ ਬਿਲਕੁਲ ਬੰਦ ਹੁੰਦਾ ਹੈ।
ਜੀ।
ਚਾਰ ਚਫੇਰੇ ਜਿਹੜਾ ਹੈ ਉਹ ਬਿਲਕੁਲ ਇੱਕ ਸੁੰਨ ਵਰਤੀ ਹੋਈ ਹੈ। ਹਜ਼ਾਰਾਂ ਦੀ ਗਿਣਤੀ ਸਿੱਖ ਨੌਜਵਾਨ ਜਿਹੜੇ ਨੇ ਇਹ ਸਾਰੇ ਦੇ ਵਿੱਚ ਬਾਹਰ ਨਿਕਲਦੇ ਨੇ, ਸੜਕਾਂ ਦੇ ਉੱਤੇ ਆ ਜਾਂਦੇ ਨੇ ਔਰ ਪ੍ਰੋਟੈਸਟ ਹੁੰਦਾ। ਔਰ ਉਸ ਦੌਰ 'ਚ ਫਿਰ 4 ਤਰੀਕ ਨੂੰ ਕਾਲ ਦਿੱਤੀ ਜਾਂਦੀ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਰੋਸ ਵਿਖਾਵਾ ਕਰਾਂਗੇ, ਪਰ 3 ਦੀ ਰਾਤ ਨੂੰ ਹੀ ਸ਼ਹਿਰ ਦੇ ਵਿੱਚ ਕਰਫਿਊ ਨਾਫਜ਼ ਕਰ ਦਿੱਤਾ ਜਾਂਦਾ ਹੈ।
ਜੀ।
ਔਰ ਕਿਉਂਕਿ ਪਹਿਲੇ ਦਿਨ ਦੀ ਬੇਅਦਬੀ ਤੋਂ ਬਾਅਦ ਸਿੱਖ ਸੰਗਤਾਂ ਪਹੁੰਚਦੀਆਂ ਨੇ, ਥਾਣੇ 'ਚ ਜ਼ੋਰ ਲਾਇਆ ਜਾਂਦਾ ਹੈ ਕਿ FIR ਲਿਖੋ ਪਰ ਉਹ FIR ਲਿਖਣ ਤੋਂ ਵੀ ਜਿਹੜਾ ਉਹ ਇਨਕਾਰੀ ਹੁੰਦੇ ਨੇ, ਕਿਉਂਕਿ ਉਹ ਜਿਹੜਾ ਲੋਕਲ ਗੁੰਡਾ ਸ਼ਿਵ ਸੈਨਾ ਦਾ ਉਸ ਨੂੰ ਉਹ ਨੇਮ ਕਰ ਰਹੇ ਸੀ, ਉਹਨਾਂ ਨੇ ਈਵਨ FIR ਵੀ ਨਹੀਂ ਲਿਖੀ।
ਜੀ ਜੀ।
ਸੋ ਇਹ ਰੋਸ ਪਹਿਲੇ ਦਿਨ ਤਾਂ ਨਕੋਦਰ ਬੰਦ ਸੀ, ਫਿਰ ਉਹਨਾਂ ਨੇ ਰੋਸ ਵਿਖਾਵੇ ਦਾ ਐਲਾਨ ਕੀਤਾ ਔਰ ਉਸੇ ਸ਼ਾਮ ਉਹਨਾਂ ਨੇ ਕਰਫਿਊ ਨਾਫਜ਼ ਕਰਨ ਦੀ ਗੱਲ, ਔਰ ਇਹ ਕਰਫਿਊ ਇੱਕ ਤਰਫਾ ਸੀ, ਇੱਕ ਪਾਸੇ ਸਿੱਖ ਸੰਗਤਾਂ ਨੂੰ, ਸਿੱਖ ਨੌਜਵਾਨਾਂ ਨੂੰ ਘਰਾਂ ਚੋਂ ਨਹੀਂ ਸੀ ਨਿਕਲਣ ਦਿੱਤਾ ਜਾ ਰਿਹਾ, ਔਰ ਦੂਸਰੇ ਪਾਸੇ ਜਿਹੜੇ ਉਹਨਾਂ ਦੇ ਸ਼ਿਵ ਸੈਨਾ ਦੇ ਔਰ ਜਿਹੜੇ ਹਿੰਦੂ ਐਕਸਟ੍ਰੀਮਿਸਟ ਨੇ, ਉਹ ਗੁੰਡੇ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਧਮਕੀਆਂ ਔਰ ਇਸ ਕਿਸਮ ਦਾ ਜਿਹੜਾ ਉਹਨਾਂ ਨੇ ਇੱਕ ਬੜਾ ਟੈਨਸ਼ਨ ਭਰਿਆ ਮਾਹੌਲ ਬਣਾਇਆ ਹੋਇਆ ਸੀ।
ਜੀ।
ਹੁਣ ਨਕੋਦਰ 'ਚ ਕਰਫਿਊ ਹੋਣ ਕਰਕੇ ਇਕੱਠੇ ਨਹੀਂ ਸੀ ਹੋ ਸਕਦੇ। ਸ਼ੇਰਪੁਰ ਨੇੜੇ ਹੀ ਪਿੰਡ ਹੈ ਕੁਝ ਦੂਰੀ ਦੇ ਉੱਤੇ, ਉਸ ਗੁਰਦੁਆਰੇ ਦੇ ਵਿੱਚ ਬਹੁਤ ਵੱਡੀ ਗਿਣਤੀ ਸਿੱਖ ਸੰਗਤਾਂ, ਫੈਡਰੇਸ਼ਨ ਦੇ ਐਕਟਿਵਿਸਟ ਇਕੱਠੇ ਹੋਏ ਔਰ ਉਹਨਾਂ ਨੇ ਕਿਹਾ ਕਿ ਵੀ ਦੇਖੋ, ਸਾਡੇ ਪਵਿੱਤਰ, ਸਾਡੇ ਇਸ਼ਟ ਗੁਰੂ ਗ੍ਰੰਥ ਸਾਹਿਬ ਨੂੰ ਅਗਨ ਭੇਟ ਕਰ ਦਿੱਤਾ, ਸਾਨੂੰ ਦਰਸ਼ਨ ਤੱਕ ਨਹੀਂ ਕਰਨ ਦਿੱਤੇ, ਵੀ ਅਸੀਂ ਉਹ ਜੋ ਨੂੰ ਰਾਖ ਬਣਾਇਆ ਸਾਡੇ ਇਸ਼ਟ ਨੂੰ, ਅਸੀਂ ਉਹਦੇ ਦੀਦਾਰ ਕਰਨਾ ਚਾਹੁੰਦੇ ਹਾਂ ਜਾਂ ਦੂਜੇ।
ਜੀ।
ਔਰ ਉਹਨਾਂ ਨੇ ਫੈਸਲਾ ਕੀਤਾ ਕਿ ਵੀ ਅਸੀਂ ਬਿਨਾਂ ਕਿਸੇ ਭੜਕਾਹਟ ਤੋਂ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਨੇ ਉੱਥੇ ਹੀ ਅਰਦਾਸਾ ਸੋਧਿਆ, ਪੰਜ ਪਿਆਰਿਆਂ ਦੀ ਚੋਣ ਕੀਤੀ ਕਿ ਵੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜੇ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ।
ਜੀ।
ਔਰ ਉਹਨਾਂ ਨੇ ਬਾਹਰ ਨਾਕਾ ਲਾਇਆ ਹੋਇਆ ਸੀ। ਜਿਉਂ ਹੀ ਉਹ ਉੱਥੇ ਪਹੁੰਚੇ, CRPF ਔਰ ਦੂਜਿਆਂ ਨੇ, ਇੱਕ ਹੁੰਦਾ ਹੈ ਕਿ ਤੁਸੀਂ ਰੋਕਦੇ ਹੋ, ਤਕਰਾਰ ਹੁੰਦਾ ਹੈ, ਨਹੀਂ ਜਾ ਸਕਦੇ, ਤੁਸੀਂ ਫੇਰ ਇਨਸਿਸਟ ਕਰਦੇ ਹੋ, ਤੁਹਾਨੂੰ ਉਹ ਹਿਰਾਸਤ 'ਚ ਲੈ ਲੈਂਦੇ ਨੇ ਇੱਕ ਤਰੀਕ।
ਜੀ।
ਉੱਥੇ ਉਹਨਾਂ ਨੇ ਬਿਨਾਂ ਪ੍ਰੋਵੋਕੇਸ਼ਨ ਤੋਂ ਜਿਹੜਾ ਅੰਧਾ ਧੁੰਦ ਜਿਹੜੀ ਹੈ ਗੋਲੀ ਚਲਾਈ ਔਰ ਉਸ ਗੋਲੀ ਦੇ ਵਿੱਚ 4 ਨੌਜਵਾਨ ਜਿਹੜੇ ਨੇ ਉਹ ਸ਼ਹੀਦ ਹੋਏ। ਹਾਲਾਂ 3 ਮੌਕੇ ਤੇ ਹੀ ਸ਼ਹੀਦ ਹੋਏ, ਜਿਨ੍ਹਾਂ 'ਚ ਸ਼ਹੀਦ ਭਾਈ ਰਵਿੰਦਰ ਸਿੰਘ ਲਿੱਤਰਾ, ਸ਼ਹੀਦ ਭਾਈ ਬਲਬੀਰ ਸਿੰਘ, ਸ਼ਹੀਦ ਭਾਈ ਝਲਮਨ ਸਿੰਘ, ਇਹ 3 ਮੌਕੇ ਤੇ ਹੀ ਸ਼ਹੀਦ ਹੋਏ, ਬਹੁਤ ਸਾਰੇ ਜ਼ਖਮੀ ਹੋਏ।
ਜੀ।
ਔਰ ਇੱਕ ਸਿੰਘ ਹਰਮਿੰਦਰ ਸਿੰਘ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ, 4 ਭੈਣਾਂ ਦਾ ਇੱਕੋ ਇੱਕ ਭਰਾ ਸੀ, ਬਹੁਤ ਐਕਟਿਵ ਫੈਡਰੇਸ਼ਨ ਦੇ ਮੁੱਖ ਆਗੂਆਂ ਚੋਂ। ਇਹ ਜਿਹੜੇ ਨੇ ਉੱਥੋਂ, ਕਿਉਂਕਿ ਜਦੋਂ ਗੋਲੀ ਚੱਲਦੀ ਹੈ ਫਿਰ ਸਾਰੇ ਕਿਸੇ ਨਾ ਕਿਸੇ ਪਾਸੇ ਖਿੱਲਰ ਜਾਂਦੇ ਨੇ, ਇਹ ਉੱਥੇ ਨੇੜੇ ਹੀ ਘਰ ਸੀ, ਉੱਥੇ ਚਲਾ ਗਿਆ। ਔਰ ਇਹ ਜਿਹੜਾ ਜਸਕੀਰਤ ਸੀ ਔਰ ਇਹ ਨਾਲ ਉੱਥੇ ਪਹੁੰਚੇ ਇਹ ਪੁਲਿਸ ਵਾਲੇ ਔਰ ਉਹਨੂੰ ਧੂਹ ਕੇ ਲਿਆ ਕੇ ਉਹਨੂੰ ਕਿਹਾ ਕਿ ਵੀ ਕਿਹੜੇ ਮੂੰਹ ਨਾਲ ਤੂੰ ਜਿਹੜਾ ਉਹ ਨਾਅਰੇਬਾਜ਼ੀ ਕਰਦਾ, ਔਰ ਉਹਦੇ ਮੂੰਹ ਦੇ ਵਿੱਚ ਉਹਨਾਂ ਨੇ ਗੋਲੀ ਮਾਰੀ, ਉਹ ਡਿੱਗ ਪਿਆ ਥੱਲੇ ਔਰ ਉਹਨਾਂ ਨੇ ਉਹ ਤਿੰਨੋਂ ਸ਼ਹੀਦ ਜਿਹੜੇ ਸਿੰਘ ਔਰ ਉਹਨੂੰ ਰੱਖਿਆ ਲੱਦ ਕੇ ਜਿਹੜਾ ਉਹ ਪੋਸਟਮਾਰਟਮ ਲਈ ਲੈ ਗਏ।
ਜੀ।
ਉੱਥੇ ਜਦੋਂ ਗਏ ਤੇ ਡਾਕਟਰਾਂ ਨੇ ਦੇਖ ਕੇ ਉਹਨਾਂ ਨੇ ਦੇਖਿਆ ਜੇ ਉਹ ਜਿਹੜਾ ਆਪਣੇ ਸਿੰਘ ਸੀ ਹਰਮਿੰਦਰ ਸਿੰਘ, ਉਹ ਜਿਉਂਦਾ ਸੀ।
ਜੀ।
ਉਹਨਾਂ ਨੇ ਕਿਹਾ ਕਿ ਜੀ ਇਹ ਤਾਂ ਠੀਕ ਹੈ, ਇਹਦਾ ਇਲਾਜ ਹੋ ਸਕਦਾ, ਪਰ ਇੱਥੇ ਸਾਡੇ ਕੋਲ ਪ੍ਰਬੰਧ ਨਹੀਂ ਹੈ, ਇਹਨੂੰ ਜਲੰਧਰ ਲੈ ਜਾਓ।
ਜੀ।
ਉੱਥੋਂ ਉਹਨੂੰ ਜਲੰਧਰ ਨੂੰ ਲੈ ਤੁਰੇ ਤੇ ਰਾਹ ਦੇ ਵਿੱਚ ਉਹਨਾਂ ਨੇ ਕਿਹਾ ਕਿਹੜਾ ਵਕਤ ਲੱਗਿਓ ਪਾਣ, ਹੋਰ ਗੋਲੀਆਂ ਚਾਰ ਮਾਰ ਕੇ ਉਹਨਾਂ ਨੇ ਮਾਰ ਕੇ ਉਹਨਾਂ ਨੂੰ ਵਾਪਸ ਲਿਆ ਕੇ, ਔਰ ਫਿਰ ਜਿਸ ਕਾਹਲੀ ਦੇ ਵਿੱਚ ਉਹਨਾਂ ਨੇ ਈਵਨ ਇਹ ਚਾਰੋਂ ਹੀ ਜਿਹੜੇ ਨੌਜਵਾਨ ਨੇ ਇਹਨਾਂ ਦੀ ਪਛਾਣ ਹੋ ਚੁੱਕੀ ਸੀ, ਸ਼ਨਾਖਤ ਪੂਰਾ ਸਾਰਾ ਪਤਾ ਸੀ ਕਿਉਂਕਿ ਲੋਕਲ ਸਨ ਸਾਰੇ, ਲੇਕਿਨ ਉਹਨਾਂ ਨੇ ਕਾਹਲੀ ਦੇ ਵਿੱਚ ਉਹਨਾਂ ਨੂੰ ਸ਼ਮਸ਼ਾਨ ਘਾਟ ਲਿਜਾ ਕੇ ਔਰ ਜਿਹੜਾ ਮਿੱਟੀ ਦਾ ਤੇਲ ਪਾ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ।
ਜੀ।
ਕੋਈ ਫੈਮਿਲੀ ਨੂੰ ਜਾਂ ਦੂਜਿਆਂ ਨੂੰ ਨੇੜੇ ਨਹੀਂ ਆਣ ਦਿੱਤਾ ਗਿਆ।
ਇਨਫੋਰਮ। ਜੀ।
ਔਰ ਉਹਨਾਂ ਚੋਂ ਜਿਹੜੇ ਸਿੰਘ ਦਾ ਜ਼ਿਕਰ ਅਸੀਂ ਕੀਤਾ ਭਾਈ ਰਵਿੰਦਰ ਸਿੰਘ ਲਿੱਤਰਾਂ, ਇਹ ਨੌਜਵਾਨ 19.5 ਸਾਲ ਦਾ ਸੀ।
ਜੀ।
ਇਹਨਾਂ ਦੇ ਪਿਤਾ ਜੀ ਜਿਨ੍ਹਾਂ ਦੇ ਨਾਲ ਕੱਲ TV84 ਦੇ ਉੱਤੇ ਸਪੈਸ਼ਲ ਇੰਟਰਵਿਊ ਸੀ, ਭਾਈ ਬਲਦੇਵ ਸਿੰਘ ਕੈਲਗਰੀ ਤੋਂ ਸਪੈਸ਼ਲੀ ਆਏ ਨੇ ਕੈਲੀਫੋਰਨੀਆ, ਔਰ ਉਹਨਾਂ ਦੇ ਮਾਤਾ ਜੀ ਮਾਤਾ ਬਲਦੀਪ ਕੌਰ।
ਜੀ।
ਹੁਣ ਇਸ ਨੌਜਵਾਨ ਦੀ ਕਹਾਣੀ, ਕਿਉਂਕਿ ਮੈਂ ਇਹ ਰਿਕਮੈਂਡ ਕਰਾਂਗਾ ਕਿ ਵੀ ਜਿਨ੍ਹਾਂ ਨੇ ਇੰਟਰਵਿਊ ਨਹੀਂ ਦੇਖਿਆ ਉਹ ਜ਼ਰੂਰ ਜਿਹੜਾ ਉਹਦੇ ਤੇ ਸਾਡੇ ਫੇਸਬੁੱਕ ਦੇ ਉੱਤੇ ਲਾਈਵ ਸੈਗਮੈਂਟ ਪਿਆ, ਉਹਨੂੰ ਜ਼ਰੂਰ ਦੇਖਣ, ਕਿਉਂਕਿ ਇਹਨਾਂ ਨੇ ਸਰਦਾਰ ਬਲਦੇਵ ਸਿੰਘ ਹੋਰਾਂ ਨੇ ਬੜੇ ਵੇਰਵੇ ਦੇ ਨਾਲ ਦੱਸਿਆ ਕਿ ਇਹਨਾਂ ਤਿੰਨਾਂ, ਔਰ ਇਹ ਭਾਈ ਬਲਦੇਵ ਸਿੰਘ ਖੁਦ ਬੜੇ ਜ਼ਿੰਮੇਵਾਰ ਜਿਹੜੇ ਨੇ ਅਹੁਦੇ ਦੇ ਉੱਤੇ ਬੈਂਕ ਦੇ ਵਿੱਚ ਨੌਕਰੀ ਕਰਦੇ ਸੀ, ਸ਼ਹਿਰ ਦੇ ਵਿੱਚ ਵੀ ਪੂਰਾ ਹੀ ਉਹਨਾਂ ਦੀ ਜਿਹੜੀ ਹੈ ਉਹ ਪੁੱਛਗਿੱਛ ਸੀ ਬਣੀ ਹੋਈ ਸੀ।
ਜੀ।
ਔਰ ਜਿਵੇਂ ਉਹਨਾਂ ਨੇ ਨਾ ਸਿਰਫ ਪੁਲਿਸ ਦਾ ਕੀ ਵਰਤਾਰਾ ਸੀ ਔਰ ਕਿਸ ਕਿਸਮ ਦਾ ਬਾਅਦ ਚ, ਔਰ ਇਹ ਕੋਈ ਛੋਟਾ ਪਰਿਵਾਰ ਨਹੀਂ ਸੀ, ਇਹਨਾਂ ਦੇ ਸਿੰਘਣੀ ਸਾਹਿਬਾਂ ਦੇ ਸ਼ਾਇਦ ਸਕੇ ਮਾਮਾ ਜੀ ਜਿਹੜੇ ਉਸ ਵੇਲੇ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਜਥੇਦਾਰ ਹਰਚਰਨ ਸਿੰਘ ਮੋਹਾਲੋਂ ਜਿਹੜਾ, ਔਰ ਸਰਕਾਰ ਜਿਹੜੀ ਹੈ ਉਦੋਂ ਬਰਨਾਲੇ ਨੂੰ ਜੁਝਾਰੂ ਜਾਂ ਦੂਜੇ ਤਾਂ ਪੁੱਛਦੇ ਨਹੀਂ ਸੀ, ਉਹ ਜਥੇਦਾਰਾਂ ਦੇ ਸਿਰ ਤੇ ਹੀ ਬੈਂਕ ਕਰਦੇ ਸੀ।
ਜੀ।
ਉਹਨਾਂ ਦੀ ਮੌਜੂਦਗੀ ਦੇ ਬਾਵਜੂਦ ਕੁਲਦੀਪ ਸਿੰਘ ਵਡਾਲਾ ਜਿਹੜਾ ਉਸ ਇਲਾਕੇ ਨਾਲ ਸੰਬੰਧਿਤ ਹੈ, MLA ਸੀ, ਬਾਅਦ ਚ ਮਿਨਿਸਟਰ ਵੀ ਰਿਹਾ, ਉਹਦੀ ਮੌਜੂਦਗੀ, ਸੁਰਜੀਤ ਸਿੰਘ ਮਿਨਹਾਸ ਜਿਹੜਾ ਉਸ ਵੇਲੇ ਬਰਨਾਲਾ ਸਰਕਾਰ ਵੇਲੇ ਸਪੀਕਰ ਵੀ ਰਿਹਾ Punjab ਅਸੈਂਬਲੀ ਦਾ।
ਜੀ।
ਹੁਣ ਇਹਨਾਂ ਦੇ ਬਾਵਜੂਦ ਇਹ ਥਾਣੇ ਵੀ ਗਏ, ਦੂਜੇ ਵੀ ਹੋਏ, ਕੋਈ ਜਿਹੜੀ ਪੁੱਛਗਿੱਛ ਨਾਂ ਦੀ ਗੱਲ ਨਹੀਂ ਸੀ। ਔਰ ਜਦੋਂ ਫਿਰ ਜ਼ਿਆਦਾ ਪ੍ਰੈਸ਼ਰ ਪਿਆ, ਉਹਨਾਂ ਨੇ ਕਿਹਾ ਜੀ ਅਸੀਂ ਕਮਿਸ਼ਨ ਬਣਾ ਦਿੰਦੇ ਹਾਂ ਜੀ, ਇਨਕੁਆਇਰੀ ਕਰਾ ਦਿੰਦੇ ਹਾਂ, ਜਸਟਿਸ ਕੁਲਦੀਪ ਸਿੰਘ ਕੇ ਪਤਾ ਨਹੀਂ ਕੀ ਨਾਂ ਇਸ ਕਿਸਮ ਦਾ, ਉਸ ਦਾ ਨਾਂ ਜਿਹੜਾ ਕਮਿਸ਼ਨ ਬਣਾਇਆ ਉਹਦੀ ਰਿਪੋਰਟ ਕੀ ਸੀ ਨਾ ਕਦੇ ਸਾਹਮਣੇ ਆਈ, ਨਾ ਉਹਨੂੰ ਕਦੇ ਰਿਲੀਜ਼ ਕੀਤਾ ਗਿਆ।
ਜੀ।
ਔਰ ਇਹ ਪਰਿਵਾਰ ਹਾਲਾਂ ਕਾਫੀ ਦੇਰ ਫੈਡਰੇਸ਼ਨ ਸਮਾਗਮ ਨੂੰ ਕਰਦੀ ਰਹੀ, ਪਰ ਇਸ ਤੋਂ ਬਾਅਦ ਜਿਹੜਾ ਉਹ ਫਿਰ ਅਲਟੀਮੇਟਲੀ ਪਰਿਵਾਰਾਂ ਦੇ ਜ਼ਿੰਮੇ ਹੀ ਰਹਿ ਜਾਂਦਾ।
ਕਿ ਉਹਨਾਂ ਨੇ ਇਹ ਸਾਰੇ ਨੂੰ ਕਿਵੇਂ ਕਰਨਾ ਹੈ। ਪਰ ਇੱਕ ਪਾਰਟ ਤਾਂ ਇਹ ਸਰਕਾਰੀ ਜ਼ੁਲਮਾਂ ਦਾ, ਔਰ ਮੈਂ ਇਹ ਸਮਝਦਾ ਵੀ ਜਦੋਂ ਅਸੀਂ ਅੱਜ ਜੋ ਕੁਛ ਜੂਨ ਦੇ ਪਹਿਲੇ ਹਫਤੇ 2015 ਤੋਂ ਜਿਸ ਦੀ ਸ਼ੁਰੂਆਤ ਹੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ, ਇਹਨਾਂ ਚਾਰ ਸਿੰਘਾਂ ਦਾ ਜੇ ਅਸੀਂ ਜ਼ਿਕਰ ਕਰੀਏ ਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਅਦਾਬ ਲਈ ਸ਼ਹੀਦੀ ਪਾਉਣ ਵਾਲੇ ਪਹਿਲੇ ਨੌਜਵਾਨਾਂ ਚੋਂ ਨੇ, ਕਿਉਂਕਿ ਇਹਨਾਂ ਨੇ ਕੋਈ ਗੰਨ ਨਹੀਂ ਚੁੱਕੀ, ਇਹਨਾਂ ਨੇ ਕੋਈ Khalistan ਦੀ ਜਿਹੜੀ ਹੈ ਲਹਿਰ ਦੇ ਵਿੱਚ ਸ਼ਮੂਲੀਅਤ ਕਰਕੇ ਕੋਈ ਦੂਸਰਾ ਪੋਲੀਟੀਕਲ ਸਲੋਗਨ ਨਹੀਂ ਦਿੱਤਾ।
ਜੀ
ਇਹਨਾਂ ਦਾ ਇਹੀ ਸੀ ਕਿ ਭਾਈ ਸਾਡੇ ਇਸ਼ਟ ਗੁਰੂ ਗ੍ਰੰਥ ਸਾਹਿਬ ਬੇਅਦਬ ਕੀਤੇ ਗਏ ਨੇ, ਅਗਨ ਭੇਟ ਕੀਤੇ ਗਏ ਨੇ, ਅਸੀਂ ਉਹਨਾਂ ਦਾ ਦੀਦਾਰ ਕਰਨਾ ਔਰ ਉਸ ਜਿਹੜੀ ਉਹ ਰਾਖ ਹੈ ਉਸ ਨੂੰ ਅਸੀਂ ਜਲ ਪ੍ਰਵਾਹ ਕਰਨਾ।
ਜੀ
ਔਰ ਇਸ ਦੇ ਵਿੱਚ ਉਹਨਾਂ ਨੇ ਸ਼ਹੀਦੀ ਜਾਮ ਪੀਤੇ। ਔਰ ਇਸ ਸਾਰੇ ਦੌਰ 'ਚ ਜਿਹੜਾ ਓਵਰਆਲ ਅੱਜ 31 ਸਾਲ ਬੀਤ ਗਏ ਨੇ, ਸਮੇਂ-ਸਮੇਂ ਉਹਨਾਂ ਦੇ ਬਜ਼ੁਰਗਾਂ ਨੇ ਪਹੁੰਚ ਵੀ ਕੀਤੀ ਕਿ ਭਾਈ ਤੁਸੀਂ ਸ਼ਹੀਦ ਐਲਾਨੇ ਹੈ, ਕੌਮ ਦੇ ਸ਼ਹੀਦ ਨੇ, ਇਹਨਾਂ ਦੀਆਂ ਪਿਕਚਰ ਸੈਂਟਰਲ ਸਿੱਖ ਮਿਊਜ਼ੀਅਮ ਚ ਲਾ ਦਿਓ।
ਜੀ
ਹੁਣ 9.5 19 ਸਾਲ ਦਾ ਬੱਚਾ ਜਿਹਨਾਂ ਦਾ ਗਿਆ ਹੋਇਆ, ਔਰ ਜਿਵੇਂ ਮੈਂ ਕਿਹਾ ਵੀ ਹਰਮਿੰਦਰ ਸਿੰਘ ਚਾਰ ਭੈਣਾਂ ਦਾ ਇੱਕੋ ਇੱਕ ਭਰਾ, ਇਹ ਸਾਰਾ ਵਰਤਾਰਾ ਕੀ ਦੱਸਦਾ ਕਿ ਅਸੀਂ ਕਿਸ ਕਦਰ, ਔਰ ਦੂਸਰਿਆਂ ਤੋਂ ਤਾਂ ਉਹਨਾਂ ਨੇ ਤਾਂ ਆਪਣੇ ਪੁੱਤਰ ਦਿੱਤੇ ਮਾਪਿਓ ਨੇ, ਤੇ ਘੱਟੋ ਘੱਟ ਇੰਨੀ ਵੀ ਉਹ ਜਿਹੜੀ ਹੈ ਦਿਨ ਵੀ ਉਹੀ ਮਨਾਉਣ, ਔਰ ਅਸੀਂ ਜਿਹੜਾ ਇੰਨਾ ਵੀ ਨਹੀਂ ਕਰ ਸਕੇ ਕਿ ਭਾਈ ਅਸੀਂ ਰੈਕਗਨਾਈਜ਼ ਕਰੀਏ ਉੱਥੇ ਜਿਹੜੇ ਟ੍ਰੇਟਰ ਇਕੱਠੇ ਕੀਤੇ ਹੋਏ ਨੇ, ਲੌਂਗੋਵਾਲ ਹੋਏ, ਕੋਈ ਹੋਰ ਹੋਏ, ਉਹਨਾਂ ਦੇ ਕਮਰੇ ਭਰੇ ਹੋਏ ਨੇ ਲਾ ਲਾ ਕੇ ਉਹਨਾਂ ਦੀਆਂ ਫੋਟੋਆਂ।
ਜੀ
ਜਿਹੜਾ ਨਵਾਂ ਗੱਦਾਰ ਉੱਠਦਾ ਉਹ ਅਕਾਲੀਆਂ ਦਾ ਜਿਹੜਾ ਹੁੰਦਾ ਬਾਦਲ ਦੇ ਵੀ ਲਾ ਦੇਣਗੇ ਇਹਦੇ ਮਰਨ ਤੋਂ ਬਾਅਦ ਕਿ ਜੀ ਪੰਥ ਰਤਨ ਹੈ, ਇਹ ਪੰਥ ਰਤਨ ਦਾ ਹਾਲ ਦੇਖ ਲਓ ਇਸ ਟੱਬਰ ਦਾ ਵੀ ਇਹਨਾਂ ਨੇ ਕੀ ਕਰਤੂਤਾਂ ਕੀਤੀਆਂ ਨੇ, ਔਰ ਅਖੀਰ 'ਚ ਕਿਵੇਂ ਅਕਾਲ ਤਖਤ ਵੱਲ ਪਿੱਠ ਕਰਕੇ ਜਾ ਕੇ ਸੌਦਾ ਸਾਹਿਬ ਦੇ ਜਿਹੜੇ ਆ ਉਹ ਜਾ ਕੇ ਬੈਠ ਗਏ ਨੇ।
ਜੀ ਪੈਰਾਂ 'ਤੇ ਬੈਠਾ ਜੀ
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਹਾਂ ਵੀ ਇਹ ਇੱਕ ਜਿਹੜਾ ਐਫਰਟ ਇਸ ਸਾਰੇ ਪੀਰੀਅਡ 'ਚ ਹੋਇਆ। ਇਹਦੇ 'ਚ ਮੈਂ ਇਹ ਦੇਖ ਰਿਹਾ ਕਿ ਵੀ ਜਿਨ੍ਹਾਂ ਦੇ ਬੱਚੇ ਗਏ ਉਹਨਾਂ ਲਈ ਤਾਂ ਉਹ ਇੰਨੇ ਨਾਲ ਸ਼ੁਕਰ ਮਨਾਉਂਦੇ ਨੇ ਕਿ ਭਾਈ ਮਹਾਰਾਜ ਦਾ ਭਾਣਾ ਸੀ, ਹੁਕਮ ਸੀ, ਗੁਰੂ ਨੇ ਦਿੱਤੇ, ਗੁਰੂ ਨੇ ਲੈ ਲਏ, ਕਿ ਭਾਈ ਜਿਸ ਕੀ ਵਸਤ ਸਾਗੇ ਰਾਖੈ ਪ੍ਰਭ ਕੀ ਆਗਿਆ ਮਾਨੈ ਮਾਥੇ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ।
ਜੀ
ਔਰ ਹੁਣ ਇਸ ਮਾਮਲੇ 'ਚ ਅੱਜ ਤੋਂ 2-3 ਸਾਲ ਪਹਿਲਾਂ ਐਫਰਟ ਹੋਇਆ, ਫਿਰ ਜਿਹੜੇ ਕੁਛ ਦੇ ਰਾਹੀਂ ਜਥੇਦਾਰ ਅਕਾਲ ਤਖਤ ਸਾਹਿਬ ਤੱਕ ਪਹੁੰਚ ਹੋਈ, ਮੀਟਿੰਗ, ਉਹਨਾਂ ਨੇ ਕਿਹਾ ਜੀ ਬਿਲਕੁਲ ਇਹ ਗੁਰੂ ਗ੍ਰੰਥ ਸਾਹਿਬ ਦੀ ਅਦਬ ਅਦਾਬ ਦੇ ਲਈ ਇਹਨਾਂ ਨੇ ਸ਼ਹੀਦੀ ਪਾਈ ਹੈ, ਮੈਂ ਜਿਹੜਾ ਯਕੀਨੀ ਬਣਾਵਾਂਗਾ ਕਿ ਇਹਨਾਂ ਦੀਆਂ ਪਿਕਚਰਸ ਸੈਂਟਰਲ ਸਿੱਖ ਮਿਊਜ਼ੀਅਮ 'ਚ ਲੱਗਣ।
ਜੀ।
ਫਿਰ ਅਸੀਂ ਦੇਖਦੇ ਹਾਂ ਵੀ ਉਸ ਤੋਂ ਬਾਅਦ ਪ੍ਰਧਾਨ ਵੀ ਕਿੰਨੇ ਬਦਲ ਗਏ। ਹੁਣ ਜਦੋਂ ਦਾ ਕਿਰਪਾਲ ਸਿੰਘ ਬਡੂੰਗਰ ਬਣਿਆ, ਇਹਨੂੰ ਉਹਨਾਂ ਨੇ ਪਹੁੰਚ ਕੀਤੀ, ਉਹਨਾਂ ਨੇ ਵੀ ਚਿੱਠੀ ਲਿਖੀ, ਫਿਰ ਉਹਦਾ ਜਵਾਬ ਦਿੱਤਾ ਕਿ ਜੀ ਅਸੀਂ ਮੀਟਿੰਗ ਰੱਖ ਰਹੇ ਹਾਂ। ਲਾਸਟ ਆਇਆ ਜੀ ਅਸੀਂ ਆਹ ਮੀਟਿੰਗ ਰੱਖਣੀ ਸੀ ਇੰਨੀ ਜਨਵਰੀ ਦੀ, ਪਰ ਉਹ ਇਲੈਕਸ਼ਨ ਕੋਡ ਲਾਗੂ ਹੋ ਗਏ ਔਰ ਇਸ ਕਰਕੇ ਅਸੀਂ ਹੁਣ ਜਿਹੜਾ ਇਸ ਤੋਂ ਬਾਅਦ ਹੀ ਚੋਣਾਂ ਦੇ ਦੇਖਾਂਗੇ।
ਜੀ
ਸੋ ਅਸੀਂ ਜਿਹੜਾ ਇਹ ਟਾਲਾ ਵੱਟਣ ਦੀ ਲਾਈਨ ਸਾਹਮਣੇ ਰਹੀ ਹੈ। ਪਰ ਮੈਂ ਸਮਝਦਾ ਕਿ ਵੀ ਅਸੀਂ ਸਟਾਕਟਨ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦਾ ਜਿਹੜਾ ਉਹ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਇਨੀਸ਼ੀਏਟ ਕੀਤਾ। ਔਰ ਮੈਂ ਆਪਣੇ ਪਿਛਲੇ ਟ੍ਰਿਪ ਵੇਲੇ ਲਾਸਟ ਮੰਥ ਜਦੋਂ ਸੀ ਸੈਮੀਨਾਰ ਦੇ ਸਿਲਸਿਲੇ 'ਚ ਕੈਲੀਫੋਰਨੀਆ ਗਿਆ, ਸਟਾਕਟਨ ਐਤਵਾਰ ਦਾ ਦੀਵਾਨ ਸੀ, ਤੇ ਉਸ ਦਿਨ ਇਹਨਾਂ ਚਾਰਾਂ ਹੀ ਨੌਜਵਾਨਾਂ ਦੀਆਂ ਪਿਕਚਰਸ ਸਟਾਕਟਨ, ਜਿਹੜਾ ਕਿ ਇਤਿਹਾਸਕ ਗੁਰਦੁਆਰਾ ਹੈ ਗਦਰੀ ਬਾਬਿਆਂ ਦਾ, ਉਸ ਦੇ ਵਿੱਚ ਸੁਭਾਇਮਾਨ ਕੀਤੀਆਂ ਗਈਆਂ ਨੇ।
ਜੀ।
ਔਰ ਉਹਨਾਂ ਦੇ ਜਿਹੜੇ ਐਫਰਟ ਦੇ ਨਾਲ ਹੀ ਔਰ ਲੋਕਲ ਗੁਰਦੁਆਰਾ ਫਰੀਮੌਂਟ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਡਾਕਟਰ ਹਰਿੰਦਰ ਸਿੰਘ ਜਿਹੜੇ ਕਿ ਸਟੈਨਫੋਰਡ 'ਚ ਨੇ, ਜਿਹੜਾ ਫਾਰਮਾਕੋਲੋਜੀ ਨਾਲ ਉਹਨਾਂ ਦਾ ਫੀਲਡ ਹੈ, ਇਹਨਾਂ ਸਾਰਿਆਂ ਦੇ ਐਫਰਟਸ ਨਾਲ ਇਸ ਯਾਦ ਨੂੰ ਜਿਹੜੀ ਕਿ 4 ਫਰਵਰੀ ਦੇ ਨਾਲ ਜੁੜੀ ਹੋਈ ਹੈ, 31 ਸਾਲ ਬਾਅਦ ਇਸ ਨੂੰ ਯਾਦ ਕਰਦੇ ਹਾਂ।
ਜੀ।
ਦੋ ਸਮਾਗਮ, ਇੱਕ ਕੱਲ ਔਰ ਇੱਕ ਪਰਸੋਂ। ਕੱਲ 4 ਤੋਂ 6 ਸੈਮੀਨਾਰ ਹੈ ਗੁਰਦੁਆਰਾ ਸਾਹਿਬ ਮਿਲਪੀਟਸ ਦੇ ਵਿੱਚ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੱਖਿਆ ਹੋਇਆ, ਔਰ ਪਰਸੋਂ ਐਤਵਾਰ ਜਿਹੜਾ ਪੂਰਾ ਦੀਵਾਨ ਫਰੀਮੌਂਟ ਗੁਰਦੁਆਰਾ ਸਾਹਿਬ 'ਚ ਇਹਨਾਂ ਸਾਕਾ ਨਕੋਦਰ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ।
ਜੀ। ਜੀ।
ਔਰ ਇਸ ਦੇ ਵਿੱਚ ਸ਼ਮੂਲੀਅਤ ਦੇ ਲਈ ਇਹਨਾਂ ਦੇ ਭਾਈ ਬਲਦੇਵ ਸਿੰਘ ਜੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਔਰ ਉਹਨਾਂ ਦੇ ਨਾਲ ਜਿਹੜਾ ਮੈਨੂੰ ਵੀ ਪਹਿਲੀ ਵਾਰ 1 to 1 ਮਿਲਣ ਦਾ ਮੌਕਾ ਮਿਲੇਗਾ, ਕਿਉਂਕਿ ਇਹਨਾਂ ਦੋਨਾਂ ਸਮਾਗਮਾਂ 'ਚ ਸ਼ਮੂਲੀਅਤ ਦੇ ਲਈ ਮੈਨੂੰ ਉਦੋਂ ਡਾਕਟਰ ਹਰਿੰਦਰ ਸਿੰਘ ਜਿਹੜਾ ਉਹਨਾਂ ਨੇ ਕਿਹਾ, ਮੈਂ ਕਿਹਾ ਜੀ ਮੇਰੇ ਲਈ ਇਸ ਤੋਂ ਹੋਰ ਕਿਹੜੇ ਵੱਡੇ ਭਾਗ ਹੋ ਸਕਦੇ ਨੇ, ਔਰ ਅਸੀਂ ਜਿਹੜਾ ਉਹਨਾਂ ਦੋਨਾਂ ਸਮਾਗਮਾਂ 'ਚ ਸ਼ਮੂਲੀਅਤ ਕਰਾਂਗੇ।
ਜੀ।
ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਜਿਹੜੇ ਸਾਡੇ ਜਿਹੜੀਆਂ ਕੌਮਾਂ ਔਰ ਜਿਸ ਗੱਲ ਨੂੰ ਮੈਂ ਅਕਸਰ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਹਰ ਬਚਨ ਹੀ ਕੋਟ ਹੈ, ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਹੋ ਜੀ ਕਿਸੇ ਦੀ ਖਾਸ ਕੋਟ ਕੱਢੋ, ਹਰ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਉਹ ਕੋਟ ਹੈ।
ਜੀ ਜੀ।
ਪਰ ਮੈਨੂੰ ਕੁਝ ਜਿਹੜਾ ਦੇ ਉੱਤੇ ਮੇਰਾ ਬਹੁਤ ਧਿਆਨ ਕੇਂਦਰਿਤ ਹੁੰਦਾ ਔਰ ਉਹਨੂੰ ਮੈਂ ਬਾਰ-ਬਾਰ ਆਪਣੀਆਂ ਲਿਖਤਾਂ ਜਾਂ ਆਪਣੀਆਂ ਸਪੀਚਸ 'ਚ ਰਿਪੀਟ ਕਰਦਾ। ਇੱਕ ਉਹਨਾਂ ਦੀ ਕੋਟ ਸੀ ਕਿ ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣੇ।
ਜੀ।
ਹੁਣ ਗੱਲ ਜ਼ਾਹਰ ਹੈ ਕਿ ਸ਼ਹੀਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਅਦਾਬ ਲਈ ਹੋਏ, ਸ਼ਹੀਦੀ ਗੁਰੂ ਪੰਥ ਲਈ ਹੋਏ, ਸ਼ਹੀਦੀ ਅਕਾਲ ਤਖਤ ਦੀ ਆਨ ਸ਼ਾਨ ਦੇ ਲਈ ਹੋਏ, ਸ਼ਹੀਦੀ ਸੱਚ ਹੱਕ ਇਨਸਾਫ ਦੇ ਰਸਤੇ ਤੇ ਤੁਰਦਿਆਂ ਹੋਏ। ਹੁਣ ਜਦੋਂ ਤੱਕ ਸ਼ਹੀਦ ਦਾ ਖੂਨ ਡੁੱਲਦਾ, ਹੁਣ ਸ਼ਹੀਦ ਦਾ ਖੂਨ ਜਿਹੜਾ ਉਹ ਇਸ ਗੱਲ ਦੀ ਜਾਮਣੀ ਦਿੰਦਾ ਕਿ ਜਿਹੜੀ ਉਸ ਨਾਲ ਸੰਬੰਧਿਤ ਕੌਮ ਹੈ, ਖਿੱਤਾ ਹੈ, ਜਿਸ ਨਾਲ ਉਹਨਾਂ ਦਾ ਸੰਬੰਧ ਹੈ, ਉਹ ਖਲੋਣਗੇ ਉਸ ਡੁੱਲੇ ਖੂਨ ਦਾ ਇਨਸਾਫ ਲੈਣ ਦੇ ਲਈ।
ਜੀ।
ਔਰ ਅਸੀਂ ਸਮਝਦੇ ਹਾਂ ਕਿ ਇਹ ਘਟਨਾ ਤਾਂ ਉਦੋਂ ਨਕੋਦਰ ਦੇ ਇੱਕ ਗੁਰਦੁਆਰਾ ਸਾਹਿਬ 'ਚ ਵਾਪਰੀ, ਪਰ ਉਸ ਤੋਂ ਬਾਅਦ ਪਿਛਲੇ 31 ਸਾਲਾਂ 'ਚ ਕੀ ਨਹੀਂ ਹੋਇਆ Punjab ਦੀ ਧਰਤੀ ਤੇ। ਔਰ ਪਿਛਲੇ 1.5 ਸਾਲ ਦੇ ਵਿੱਚ 100 ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਔਰ ਇਸ ਗੁਰੂ ਗ੍ਰੰਥ ਸਾਹਿਬ ਦੇ ਅਦਬ ਅਦਾਬ ਲਈ ਫੇਰ ਉਹ ਬਹਿਬਲ ਕਲਾਂ ਦੇ ਵਿੱਚ ਭਾਈ ਗੁਰਜੋਤ ਸਿੰਘ ਸ਼ਹੀਦ ਹੋਣ, ਭਾਈ ਕ੍ਰਿਸ਼ਨ ਭਗਵਾਨ ਸਿੰਘ ਹੋਣ, ਜਾਂ ਦਸਵੇਂ ਪਾਤਸ਼ਾਹ ਦਾ ਜਿਹੜਾ ਸਵਾਂਗ ਰਚਨ ਵਾਲਾ ਇਹ ਫਰਾਡ ਗੁੰਡਾ ਸੌਦਾ ਸਾਧ ਵਾਲਾ, ਇਸ ਨੂੰ ਚੈਲੰਜ ਕਰਦੇ ਆ ਭਾਈ ਕਮਲਜੀਤ ਸਿੰਘ ਸੁਲਤਾਨ, ਭਾਈ ਕਮਲਜੀਤ ਸਿੰਘ ਜਿਹੜੇ ਨੇ ਸੁਨਾਮ ਸ਼ਹੀਦ ਹੋਣ, ਭਾਈ ਹਰਮਿੰਦਰ ਸਿੰਘ ਡੱਬਵਾਲੀ ਹੋਣ, ਭਾਈ ਬਲਕਾਰ ਸਿੰਘ ਜਾਮਾ ਰਾਏ ਹੋਣ।
ਜੀ
ਹੁਣ ਇਹਨਾਂ ਸ਼ਹੀਦਾਂ ਦੇ ਗੁਰੂ ਗ੍ਰੰਥ ਗੁਰੂ ਪੰਥ ਦੇ ਲਈ ਜਿਹੜਾ ਇਹਨਾਂ ਦਾ ਖੂਨ ਡੁੱਲ ਰਿਹਾ ਔਰ ਅੱਜ ਵੀ ਡੁੱਲ ਰਿਹਾ, ਇਸ ਦਾ ਹੱਕ ਕਿਹਨੇ ਲੈਣਾ ਤੇ ਕਦੋਂ ਲੈਣਾ?
ਜੀ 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 ਬਿਲਕੁਲ।
ਅਸੀਂ ਤਾਂ ਉਹਨਾਂ ਦੀ ਟੋਕਨ ਰੈਕਗਨੀਸ਼ਨ ਲਈ ਤਿਆਰ ਨਹੀਂ। ਜੇ 31 ਸਾਲ ਤੋਂ ਇਹ ਜਿਹੜੀ ਹੈ ਹੋ ਰਹੀ ਹੈ ਗੱਲ ਕਿ ਜੀ ਉਹਨਾਂ ਦੀਆਂ ਫੋਟੋਆਂ ਸੈਂਟਰਲ ਸਿੱਖ ਮਿਊਜ਼ੀਅਮ ਚ ਲਾਓ, ਅਸੀਂ ਕਿਸੇ ਜਾਪਾਨ ਦੇਸ਼ ਤੋਂ ਮੰਗ ਕਰ ਰਹੇ ਹਾਂ ਕਿ ਜੀ ਜਾਪਾਨ ਦੇ ਮਿਊਜ਼ੀਅਮ 'ਚ ਕਿਸੇ ਸਿੱਖ ਦੀ ਫੋਟੋ ਲਾਓ। ਤੁਹਾਡਾ ਆਪਣਾ ਮਿਊਜ਼ੀਅਮ, ਤੁਹਾਡੇ ਆਪਣੇ ਸ਼ਹੀਦ, ਜੇ ਅਸੀਂ ਉਹਨਾਂ ਨੂੰ ਰੈਕਗਨਾਈਜ਼ ਕਰਨ ਨੂੰ ਤਿਆਰ ਨਹੀਂ ਹੈ ਤੇ ਇਸ ਤੋਂ ਵੱਧ ਕੇ ਹੋਰ ਕੀ ਸਾਡੀ ਜਿਹੜੀ ਹੈ ਜ਼ਲਾਲਤ ਔਰ ਬੇਗੈਰਤੀ ਹੋ ਸਕਦੀ ਹੈ। ਸੋ ਕੱਲ ਦਾ ਜਿਹੜਾ ਸੈਮੀਨਾਰ ਹੋਏਗਾ 4 ਤੋਂ 6, ਉਸ ਨੂੰ TV84 ਦੇ ਫੇਸਬੁੱਕ ਦੇ ਉੱਤੇ ਜਿਹੜਾ ਲਾਈਵ ਵੀ ਦਿਖਾਇਆ ਜਾਏਗਾ।
ਜੀ।
ਸੋ ਸਾਡੇ ਦਰਸ਼ਕ ਜਿਹੜੇ ਨੇ ਉਹ ਜ਼ਰੂਰ ਜੁੜਨ ਉਸ ਦੇ ਨਾਲ। ਔਰ ਬਾਕੀ ਅੱਜ ਅਸੀਂ ਮੈਸੇਜ ਨਹੀਂ ਲਾਈਵ ਲਵਾਂਗੇ ਫੇਸਬੁੱਕ ਤੇ, ਲੇਕਿਨ ਜਿਹੜੇ ਇਸ ਪਿਛਲੇ ਹਫਤੇ ਦੇ ਦੌਰਾਨ ਉਹ ਬੇਸ਼ੱਕ ਕਮੈਂਟਸ ਨੇ ਫੇਸਬੁੱਕ ਦੇ ਉੱਤੇ, ਪੋਸਟ ਦੇ ਉੱਤੇ ਜਾਂ ਡਾਇਰੈਕਟ ਈਮੇਲਸ ਨੇ, ਉਹਨਾਂ ਨੂੰ ਅਸੀਂ ਅੱਜ ਥੋੜਾ ਵਕਤ ਦਿਆਂਗੇ।
ਜੀ ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.